ਮੌਸਮ ਹੋ ਗਿਆ ਬੜਾ ਵਧੀਆ ਮੀਂਹ ਪੈ ਕੇ। ਮੀਂਹ ਘਟ ਗਿਆ ਥੋੜ੍ਹਾ ਜਿਹਾ, ਇੱਕਦਮ ਬਹੁਤ ਆ ਗਿਆ। ਮੈਂ ਬੂਟਿਆਂ ਨੂੰ ਪਾਣੀ ਪਾ ਕੇ ਗਈ ਆਂ, ਓਨੇ ਚਿਰ ਨੂੰ ਮੀਂਹ ਆ ਗਿਆ। ਗੁਰਦੁਆਰਾ ਸਾਹਿਬ ਪਾਠ ਹੋਣ ਡਿਆ ਤੇ ਚਲੋ ਇੱਥੇ ਪਾਣੀ ਖਲੋ ਗਿਆ, ਮਿੱਟੀ ਭਿੱਜ ਗਈ ਸਾਰੀ। ਹੁਣ ਅੱਜ ਪਤਾ ਨਹੀਂ ਮਿਸਤਰੀ ਆਉਂਦੇ ਆ ਕਿ ਨਹੀਂ ਆਉਂਦੇ। ਹੁਣ ਮੈਂ ਲੱਗੀ ਮਿਸਤਰੀਆਂ ਦੀ ਚਾਹ ਬਣਾਉਣ। ਆਪਾਂ ਰੋਟੀ ਰਾਟੀ ਖਾ ਕੇ ਹੁਣੇ ਮੈਂ ਹੋਈ ਸੀ ਫ੍ਰੀ ਦੁਪਹਿਰ ਦੀ। ਹੁਣ ਸ਼ਾਮ ਦੀ 3:30, 4 ਵਜੇ ਦੀ ਚਾਹ ਵਾ ਤੇ ਮਿਸਤਰੀਆਂ ਨੇ ਪੀਣੀ ਹੁਣ ਚਾਹ, ਤਾਂ ਮੈਂ ਚੱਲ ਬਣਾ ਕੇ ਦੇ ਕੇ ਆਉਂਦੀ ਹਾਂ। ਬਣ ਗਈ ਚਾਹ, ਤਾਂ ਮੈਂ ਇਹਨਾਂ ਨੂੰ ਫੜਾ ਕੇ ਆਵਾਂ ਮਿਸਤਰੀਆਂ ਨੂੰ। ਮਸਾਂ ਹੀ ਸਵੇਰ ਦੇ ਘਰ ਦੇ ਕੰਮ ਮੁੱਕੇ ਆ, ਅਜੇ ਮੈਂ ਕੱਪੜੇ ਧੋਣੇ ਆ ਤੇ ਮੈਂ ਚਲੋ ਮਸਾਂ ਹੀ ਮਾੜੀ ਮੋਟੀ ਸਫਾਈ ਕੀਤੀ। ਤੇ ਹਾਂਜੀ ਮਿਸਤਰੀ ਸਾਹਿਬ, ਮੈਂ ਮੇਰੀਆਂ ਚੁਗਲੀਆਂ ਤੇ ਨਹੀਂ ਕਰਨ ਡੇ ਕਿਤੇ? ਸਾਡੀ ਪੌੜੀ ਦੇ ਅੱਡੇ ਲੱਗਣੇ ਸ਼ੁਰੂ ਹੋ ਗਏ। ਅੱਜ ਲੱਗ ਜਾਣਗੇ ਸਾਰੇ?
नहीं।
ਹਾਂ।
लगेगा, कल लगेगा।
ਕੱਲ੍ਹ ਲੱਗਣਗੇ?
पत्थर कम गया ना।
ਹੈਂ?
परसों लगेगा, कल तो छुट्टी है।
ਕੱਲ੍ਹ ਛੁੱਟੀ? ਕੱਲ੍ਹ ਕਾਹਦੀ ਛੁੱਟੀ?
सोमवार है।
ਸੋਮਵਾਰ ਹੈ? ਸੋਮਵਾਰ ਕੀ ਹੁੰਦਾ?
बत्ती चला जाता है।
ਨਹੀਂ ਜਾਂਦੀ।
चली जाती।
ਨਹੀਂ ਜਾਂਦੀ ਹੁਣ।
रेस्ट मारना वैसे ही।
ਹੈਂ?
कपड़ा लत्ता गंदा है, ਨਾਲੇ थोड़ा काम है मार्केट में।
ਅੱਛਾ।
हाँ जी।
ਚੰਗੀ ਗੱਲ ਹੈ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ। ਤੇ ਹੁਣ ਮਸੀਂ ਘਰ ਦਾ ਕੰਮ ਕਾਰ ਥੋੜ੍ਹਾ ਖਤਮ ਹੋਇਆ, ਥੋੜ੍ਹੀ ਜਿਹੀ ਫ੍ਰੀ ਹੋਈ ਹਾਂ ਹੁਣ। ਸਵੇਰ ਦੇ ਬਸ ਪਹਿਲਾਂ ਸਵੇਰ ਦਾ ਰੋਟੀ ਪਾਣੀ ਕਰੋ, ਫਿਰ ਦੁਪਹਿਰ ਦਾ ਕਰੋ, ਫਿਰ ਮਿਸਤਰੀਆਂ ਦੀ ਚਾਹ ਬਣਾਓ, ਫਿਰ ਆਪਣੀ ਚਾਹ ਬਣਾਓ, ਫਿਰ ਘਰ ਦੇ ਭਾਂਡਾ ਛੰਡਾ ਮਾਂਜੋ, ਫਿਰ ਸਫਾਈਆਂ ਕਰੋ, ਲੀੜਾ ਕੱਪੜਾ ਧੋਤਾ, ਆਪ ਨਹਾਤੇ, ਫਿਰ ਫ੍ਰੀ ਹੋਏ। ਤੇ ਹੁਣ ਮੈਂ ਕਿਹਾ ਚਲੋ, ਕੱਲ੍ਹ ਵੀ ਵੀਡੀਓ ਨਹੀਂ ਸੀ ਪਾਈ ਤੇ ਮੈਂ ਕਿਹਾ ਚਲੋ ਅੱਜ ਪਾ ਦਿੰਦੀ ਹਾਂ। ਬਾਕੀ ਹੋਰ ਸਾਡੀ ਨਾ ਪੌੜੀਆਂ 'ਚ ਪੱਥਰ ਲੱਗਣਾ ਸ਼ੁਰੂ ਹੋ ਗਿਆ ਵਾ ਅੱਜ, ਤੇ ਥੋੜ੍ਹੀਆਂ ਜਿਹੀਆਂ ਲੱਗੀਆਂ ਵਾ ਤੇ ਉਹ ਮਿਸਤਰੀ ਕਹਿੰਦੇ ਤੁਸੀਂ ਥੱਲੇ ਨਹੀਂ ਉਤਰਨਾ ਪੌੜੀਆਂ ਵਿੱਚੋਂ, ਤੇ ਉਹ ਸਵੇਰ ਦੇ ਆਪਾਂ ਉੱਪਰ ਹੀ ਆ, ਥੱਲੇ ਨਹੀਂ ਗੇ ਉਤਰੇ ਹੋਏ। ਤੇ ਮੈਂ ਕਿਹਾ ਚਲੋ ਹੁਣ ਮੈਂ ਨਾ ਕੜੀ ਚੌਲ ਬਣਾਉਣੇ ਆ ਤੇ ਫੇਰ ਰਾਤ ਨੂੰ ਕੜੀ ਚੌਲ ਖਾਵਾਂਗੇ ਅੱਜ। ਚਲੋ ਠੀਕ ਹੈ ਜੀ, ਸਾਡੀ ਵੀਡੀਓ ਵੇਖਿਓ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜਾ ਜਿਹੜਾ ਕੰਮ ਹੋਏਗਾ ਮੈਂ ਵੀਡੀਓ 'ਚ ਪਾਈ ਜਾਣਾ ਵਾ, ਵੇਖੀ ਜਾਇਓ ਕਿਹਨੂੰ ਕਿਹਨੂੰ ਸਾਡੇ ਘਰ ਦਾ ਕੰਮ ਚੰਗਾ ਲੱਗਦਾ ਵਾ, ਤੇ ਜਿਹਨੂੰ ਚੰਗਾ ਲੱਗੇਗਾ ਲਾਈਕ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਓਕੇ ਬਾਏ ਜੀ। ਮੈਂ ਲੱਗੀ ਆ ਕੜੀ ਬਣਾਉਣ। ਇੱਧਰ ਮੈਂ ਦਹੀਂ ਦੇ ਵਿੱਚ ਵੇਸਣ ਪਾ ਕੇ ਵੈਸੇ ਧਰ ਦਿੱਤਾ ਵਾ, ਜੇ ਤੜਕਾ ਤੁੜਕਾ ਮੈਂ ਬਾਅਦ ਚ ਲਾਉਂਗੀ। ਤੇ ਇੱਧਰ ਮੈਂ ਪਕੌੜੇ ਲੱਗੀ ਆ ਕੱਢਣ, ਤੇ ਪਕੌੜੇ ਕੱਢ ਕੇ ਫਿਰ ਮੈਂ ਤੜਕਾ ਭੁੰਨੂਗੀ। ਤੜਕਾ ਭੁੰਨ ਕੇ ਤੇ ਇਹੋ ਜਿਹੜਾ ਰਿੱਝ ਜੇਗੀ, ਮੈਨੂੰ ਇਹ ਵੀ ਜਰਾ ਜਲਦੀ ਹੋ ਜਾਏਗਾ ਕੰਮ, ਹੋਰ ਕੀ ਆ। ਤੇ ਉਹ ਓਨੇ ਚਿਰ ਨੂੰ ਉਹ ਕੜੀ ਰਿੱਝੇਗੀ, ਫਿਰ ਮੈਂ ਇਹਦੇ ਵਿੱਚ ਮਸਾਲੇ 'ਚ ਪਾ ਦਾਂਗੀ। ਤੇ ਉਸ ਤਰ੍ਹਾਂ ਤੇ ਚਲੋ ਪਕੌੜੇ ਕੱਢ ਕੇ ਬਾਅਦ 'ਚ ਵੀ ਤੜਕਾ ਲਾ ਲਈਦਾ ਵਾ, ਤੇ ਮੈਂ ਕਿਹਾ ਚਲੋ ਨਾਲ ਨਾਲ ਥੋੜ੍ਹੀ ਬਹੁਤੀ ਰਿੱਝ ਜੇਗੀ ਨਾ ਤੇ ਜਲਦੀ ਹੋ ਜਾਏਗਾ ਕੰਮ। ਪਕੌੜੇ ਵਿੱਚ ਮੈਂ ਪਾ ਦਿੱਤੇ ਹੋਏ ਆ ਤੇ ਦੋ ਕੁ ਵਾਰਾਂ ਬਣ ਜਾਣੇ ਆ। ਸਾਡੇ ਤਿੰਨ ਜਣੇ ਹੀ ਹੈਗੇ ਰੋਟੀ ਖਾਣ ਵਾਲੇ। ਤੇ ਰੀਤ, ਪਰੀ, ਆਜੋ ਪਕੌੜੇ ਖਾਈਏ। ਪਕੌੜੇ ਮੈਂ ਲਏ ਬਣਾ ਤੇ ਹੁਣ ਮੈਂ ਜੀਰੇ ਦਾ ਤੇ ਸੁੱਕੇ ਧਨੀਏ ਦਾ ਤੜਕਾ ਲਾਉਂਗੀ ਪਿਆਜ਼ ਪਾ ਕੇ। ਤੇ ਕਿਉਂਕਿ ਹਰਿਆ ਧਨੀਆ ਨਹੀਂ ਗਾ ਹੈਗਾ, ਉਹਨਾਂ ਮੈਂ ਥੱਲੇ ਉਤਰੀ ਨਹੀਂ ਗੀ, ਤੇ ਇਸ ਕਰਕੇ ਸਬਜ਼ੀ ਵਾਲੇ ਕੋਲੋਂ ਧਨੀਆ ਲਿਆ ਹੀ ਨਹੀਂ ਗਾ। ਤੇ ਹੁਣ ਇੱਦਾਂ ਹੀ ਬਣਾਉਣੀ ਪੈਣੀ ਆ ਕੜੀ। ਤੜਕਾ ਭੁੱਜਣ ਡਿਆ ਵਾ ਹੁਣ। ਹੁਣ ਪਾਉਂਗੀ ਮਸਾਲੇ ਵਿੱਚ। ਡੱਬੇ ਸਾਰੇ ਮੈਂ ਕੋਲ ਰੱਖ ਲਏ ਆ। ਮਸਾਲਾ ਗਿਆ ਭੁੱਜ ਤੇ ਹੁਣ ਮੈਂ ਇਹ ਵਾਲੀ ਕੜੀ ਵਿੱਚ ਪਲਟੂੰਗੀ ਤੇ ਫਿਰ ਇਹ ਰਿੱਝ ਜੇਗੀ ਥੋੜ੍ਹੀ ਬਹੁਤੀ ਹੋਰ, ਤੇ ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਪਾਉਂਗੀ ਤੇ ਫਿਰ ਜਦੋਂ ਰਿੱਝੇਗੀ ਫਿਰ ਪਕੌੜੇ ਪਾਵਾਂਗੇ। ਕੜੀ ਦੇ ਨਾਲ ਬਣਾਉਣੇ ਮੈਂ ਚੌਲ, ਤੇ ਮੈਂ ਕਿਹਾ ਚੌਲ ਚੁਣ ਲਵਾਂ, ਕੋਈ ਸੁੰਡੀ ਸਾਂਡੀ ਜਾਂ ਸੁਸਰੀ ਨਾ ਹੋਵੇ ਵਿੱਚ। ਤੇ ਇਹਨਾਂ ਨੂੰ ਮੈਂ ਚੁਣਨ ਲੱਗੀ ਆ। ਬਣ ਗਈ ਮੇਰੀ ਪਕੌੜਿਆਂ ਵਾਲੀ ਕੜੀ, ਇਹ ਬਣ ਗਏ ਚੌਲ। ਆਜੋ ਜਿੰਨੇ ਜਿੰਨੇ ਖਾਣੇ ਆ, ਤੇ ਆਪਾਂ ਲੱਗੇ ਹੁਣ ਖਾਣ। ਠੀਕ ਹੈ ਜੀ, ਇਹ ਲੱਗੀ ਮੈਂ ਖਾਣ। ਮੈਂ ਇੱਦਾਂ ਹੀ ਖਾਂਦੀ ਹੁੰਦੀ ਆ, ਬਸ ਉੱਤੇ ਹੀ ਥੋੜ੍ਹੇ ਜਿਹੇ ਚੌਲ ਪਾ ਲੈਣੇ, ਉੱਤੇ ਕੜੀ ਪਾ ਲਈ, ਚੱਲ ਬਸ, ਕੋਈ ਕੌਲੀ ਨਹੀਂ ਲੈਣੀ, ਕੁਛ ਨਹੀਂ।